ਤੇਜ਼ ਰਫ਼ਤਾਰੀ ਨੇ ਇੱਕ ਹੋਰ ਘਰ ਦਾ ਨੌਜਵਾਨ ਖੋਹ ਲਿਆ। ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਨਜ਼ਦੀਕ ਸਥਿਤ ਪਿੰਡ ਧਨੌਲਾ ਦੇ ਨਜ਼ਦੀਕ ਪੈਂਦੀ ਹਰੀਗੜ੍ਹ ਨਹਿਰ ਦੇ ਪੁਲ ਉੱਪਰ ਬੀਤੀ ਰਾਤ ਇੱਕ ਸਕੋਰਪੀਓ ਕਾਰ ਸੜਕ ਹਾਦਸੇ ਦਾ ਸ਼ਿਕਾਰ ਹੋਈ, ਜਿਸ ਵਿੱਚ ਨੌਜਵਾਨ ਦੀ ਮੌਤ ਹੋ ਗਈ ਹੈ। ਹਾਦਸਾ ਇੰਨਾ ਕੁ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ ਅਤੇ ਮਹਿੰਦਰਾ ਸਕੋਰਪੀਓ ਦਾ ਇੰਜਣ ਗੱਡੀ ਵਿੱਚੋਂ ਦੂਰ ਜਾ ਡਿੱਗਿਆ। ਪਿੱਛੇ ਆ ਰਹੀ ਉਹਨਾਂ ਦੀ ਸਕੋਰਪੀਓ ਸਵਾਰ ਨੌਜਵਾਨਾਂ ਨੇ ਬਹੁਤ ਜੱਦੋ-ਜਹਿਦ ਬਾਅਦ ਕਾਰ ਚਾਲਕ ਨੂੰ ਬਾਹਰ ਗੱਡੀ ਚੋਂ ਕੱਢਿਆ ਤੇ ਹਸਪਤਾਲ ਦਾਖਲ ਕਰਵਾਇਆ, ਜਿੱਥੇ ਹਾਜ਼ਰ ਡਾਕਟਰਾਂ ਵੱਲੋਂ ਨੌਜਵਾਨ ਨੂੰ ਮ੍ਰਿਤਕ ਕਰਾਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਬਠਿੰਡਾ ਚੰਡੀਗੜ੍ਹ ਮਾਰਗ ਤੇ ਸਥਿਤ ਹਰੀਗੜ੍ਹ ਪੁਲ ਦੇ ਉੱਪਰ ਬੀਤੀ ਰਾਤ ਸਕੋਰਪੀਓ ਮੋਗਾ ਤੋਂ ਸੰਗਰੂਰ ਜਾ ਰਹੇ ਸਨ ਤਾਂ ਜਿਵੇਂ ਹੀ ਹਰੀਗੜ੍ਹ ਪੁਲ ਦੇ ਉੱਪਰ ਪੁੱਜੇ ਤਾਂ ਤੇਜ਼ ਰਫ਼ਤਾਰ ਹੋਣ ਕਾਰਨ ਕਾਰ ਦਾ ਸੰਤੁਲਨ ਵਿਗੜ ਗਿਆ ਤੇ ਡਿਵਾਈਡਰ ਨਾਲ ਜਾ ਟਕਰਾਈ। ਇਸ ਕਾਰਨ ਕਾਰ ਦੇ ਪਰਖੱਚੇ ਉੱਡ ਗਏ ਤੇ ਕਾਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਕਾਰ ਚਾਲਕ ਦੀ ਪਹਿਚਾਣ ਅਮਰਜੀਤ ਸਿੰਘ ਪੁੱਤਰ ਗੁਰਦੀਪ ਸਿੰਘ ਸਾਹਿਬਜ਼ਾਦੇ ਜੋਹਰ ਸਿੰਘ ਨਗਰ ਸੰਗਰੂਰ ਵਜੋਂ ਹੋਈ ਹੈ। ਨੌਜਵਾਨ 20 ਕੁ ਸਾਲਾਂ ਦਾ ਸੀ।